ਸਹੀ ਪੋਸ਼ਨ, ਦੇਸ਼ ਰੋਸ਼ਨ। ਗਰਭਵਤੀ ਔਰਤਾਂ ਰਜਿਸਟਰ ਕਰੀਏ ਹੋਮ ਵਿਜ਼ਿਟ ਕਰਕੇ, ਕੋਈ ਨਾ ਕਿਸੇ ਦਾ ਟੀਕਾ ਰਹਿ ਜੇ, ਦੱਸੀਏ ਘਰ ਘਰ ਜਾ ਕੇ। ਤਿੰਨ ਚਾਰ ਵਾਰ ਚੈੱਕਅਪ ਕਰਾਓ, ਨਾਲ ਆਇਰਨ ਦੀਆਂ ਗੋਲੀਆਂ ਖਾਓ, ਕੈਲਸ਼ੀਅਮ ਵਿਟਾਮਿਨ ਦੀ ਤੁਹਾਨੂੰ ਘਾਟ ਨਾ ਹੋ ਜੇ, ਦੁੱਧ, ਫਲ, ਹਰੀਆਂ ਸਬਜ਼ੀਆਂ ਖਾਓ। ਜੇਕਰ ਤੁਹਾਨੂੰ ਪਤਾ ਨਹੀਂ ਲੱਗਦਾ, ਨੇੜੇ ਆਂਗਣਵਾੜੀ ਮੈਡਮ ਕੋਲ ਜਾਓ। ਜ਼ਿਆਦਾ ਪੇਟ ਭਰ ਕੇ ਨਹੀਂ ਖਾਣਾ, ਥੋੜ੍ਹਾ ਥੋੜ੍ਹਾ ਕਰਕੇ ਖਾਓ। ਸਦਾ ਤੁਸੀਂ ਖੁਸ਼ ਹੈ ਰਹਿਣਾ, ਕਿਸੇ ਕਿਸਮ ਦੀ ਟੈਨਸ਼ਨ ਨਾ ਲੈਣਾ। ਸਰਕਾਰੀ ਹਸਪਤਾਲ ਵਿੱਚ ਕੇਸ ਕਰਵਾਓ, ਤੰਦਰੁਸਤ ਬੱਚੇ ਨੂੰ ਜਨਮ ਦਿਵਾਓ। ਖੁਸ਼ੀ ਖੁਸ਼ੀ ਜੱਚਾ ਬੱਚਾ ਘਰੇ ਲੈ ਆਓ ਅਤੇ ਸਹੀ ਪੋਸ਼ਣ ਦਾ ਲਾਭ ਉਠਾਓ। ਧੰਨਵਾਦ।